ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਪਿੰਡ ਭਾਗੀ ਬਾਂਦਰ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਆਪਾਂ ਬਾਈ ਮੰਗਾ ਸਿੰਘ ਦੇ ਖੇਤ ਆਏ ਸੀਗੇ। ਇਹਨਾਂ ਨੇ ਆਪਣੀ ਹਾਈਬ੍ਰਿਡ ਵੈਰਾਈਟੀ ਲਾਈ ਆ ਸੀ ਕੇ ਸੰਤਾਲੀ, ਚਾਂਦ ਹਾਈਬ੍ਰਿਡ ਸੀਡ ਕੰਪਨੀ ਹੈਦਰਾਬਾਦ ਦੀ। ਬਾਈ ਜੀ ਨੇ ਦੋ ਏਕੜ ਖੇਤ ਲੱਗਿਆ ਗਾ, ਉਹ ਇੱਕ ਦੋ ਤੇ ਤੀਜੇ ਖੰਭੇ ਤੱਕ ਲੱਗਿਆ ਗਾ। ਸੋ ਤੁਸੀਂ ਦੇਖ ਸਕਦੇ ਹੋ ਸਾਰੇ ਬੂਟੇ ਇਕਸਾਰ ਖੜੇ ਆ, ਕੋਈ ਉੱਚਾ ਨੀਵਾਂ ਨਹੀਂ ਬੂਟਾ। ਟਿਲਰਿੰਗ ਬਹੁਤ ਵਧੀਆ ਕਰੀ ਆ। ਅਸੀਂ ਟਿਲਰਿੰਗ ਗਿਣੀ ਆ, ਕੋਈ ਪੱਚੀ ਤੋਂ ਲੈ ਕੇ ਤੀਹ ਟਿਲਰਿੰਗ ਤੱਕ ਆ। ਵੀਰ ਨਾਲ ਗੱਲ ਕਰਦੇ ਆ, ਉਹਨਾਂ ਦਾ ਬੇਟਾ ਹੈ, ਵੀ ਕਿੰਨਾ ਇਹਨਾਂ ਦੇ ਖਰਚਾ ਆਇਆ। ਹੋਰ ਵੀ ਵੈਰਾਈਟੀਆਂ ਲੱਗੀਆਂ ਤਿੰਨ ਚਾਰ, ਵੀ ਕਿੰਨਾ ਇਹਨਾਂ ਨੇ ਯੂਰੀਆ ਲਾਇਆ ਤੇ ਪਾਣੀ ਦਾ ਕਿਹੇ ਜਿਹੇ ਇਹਨਾਂ ਦੇ। ਸੋ ਗੱਲ ਕਰਦੇ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਬਾਈ ਜੀ?
ਮੇਰਾ ਨਾਮ ਬਾਈ ਜੀ ਜੋਬਨਜੀਤ ਸਿੰਘ ਜੀ, ਪਿੰਡ ਭਾਗੀ ਬਾਂਦਰ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਆਪਣਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਚੁਰਾਨਵੇਂ ਛੇ ਬਿਆਲੀ ਅੱਸੀ ਅੱਸੀ ਇੱਕ ਜੀ।
ਠੀਕ ਹੈ ਬਾਈ ਜੀ।
ਹਾਂਜੀ, ਤੇ ਹਾਂਜੀ, ਪਹਿਲੀ ਵਾਰ ਲਾਈ ਸੀ ਜੀ ਆਪਾਂ ਇਹ ਸੀ ਕੇ ਸੰਤਾਲੀ ਚਾਂਦ ਹਾਈਬ੍ਰਿਡ ਵਾਲੇ ਦੀ।
ਵੈਰਾਈਟੀ ਤੁਸੀਂ ਪਹਿਲੀ ਵਾਰ ਲਾਈ ਬਾਈ ਜੀ? ਠੀਕ ਹੈ ਜੀ।
ਬਹੁਤ ਬਹੁਤ ਵਧੀਆ ਵੈਰਾਈਟੀ ਹੈ ਜੀ।
ਵੈਰਾਈਟੀ ਕਿਵੇਂ ਲੱਗੀ ਤੁਹਾਨੂੰ? ਤੇ ਇਹਦੇ ਤੇ ਖਰਚਾ ਬਾਈ ਜੀ ਕੋਈ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਹੋਇਆ?
ਦੂਜੀਆਂ ਵੈਰਾਈਟੀ ਨਾਲੋਂ ਖਰਚਾ ਬਹੁਤ ਘੱਟ ਹੈ ਜੀ ਇਹਦਾ।
ਕੀ ਇਹ ਪਨੀਰੀ ਤੀਹ ਦਿਨ ਦੀ ਲਾਈ ਸੀ?
ਹਾਂਜੀ, ਤੀਹ ਦਿਨ ਦੀ ਇਹ ਪਨੀਰੀ ਲੱਗੀ ਹੈ ਜੀ। ਇਹ ਚ ਡੇਢ ਕੁ ਗੱਟਾ ਬਸ ਯੂਰੀਆ ਦਾ ਲਾਇਆ ਜੀ ਆਪਾਂ।
ਯੂਰੀਆ ਕਿੰਨਾ ਲੱਗਿਆ ਜੀ?
ਡੇਢ ਕੁ ਗੱਟਾ ਲੱਗਦਾ ਜੀ।
ਡੇਢ ਗੱਟਾ ਕਿੱਲੇ ਦਾ?
ਹਾਂਜੀ। ਹਾਂਜੀ, ਡੇਢ ਗੱਟਾ ਕਿੱਲੇ ਦਾ ਯੂਰੀਆ ਲਾਇਆ ਹੋਇਆ ਜੀ।
ਡੇਢ ਤੇ ਪਾਣੀ ਆਪਣੇ ਕਿਹੇ ਜਿਹਾ ਬਾਈ ਜੀ?
ਪਾਣੀ ਆਪਣੇ ਦਰਮਿਆਨੀ ਹੈ ਜੀ, ਪਾਣੀ ਬਾਹਲੇ ਚੰਗੇ ਹੈ ਨਹੀਂ, ਮਾੜੇ ਮਾੜਾ ਪਾਣੀ ਹੈ ਜੀ ਆਪਣਾ।
ਠੀਕ ਹੈ ਬਾਈ ਜੀ।
ਮਾੜੇ ਪਾਣੀ ਦੀ ਆਪਣੀ ਵੈਰਾਈਟੀ ਲੱਗੀ ਹੋਈ ਹੈ ਜੀ। ਤੇ
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਵੱਧ ਤੋਂ ਵੱਧ ਇਹ ਵੱਧ ਤੋਂ ਵੱਧ ਇਹ ਵੈਰਾਈਟੀ ਲਾਓ, ਬਹੁਤ ਵਧੀਆ ਵੈਰਾਈਟੀ ਹੈ ਜੀ।
ਜਿਹੜੇ ਵੀਡੀਓ ਦੇਖ ਰਹੇ ਆ? ਤੇ ਗਾਹਾਂ ਨੂੰ ਤੁਸੀਂ ਵਾਹਣ ਵਧਾਓਗੇ?
ਹਾਂਜੀ, ਗਾਹਾਂ ਨੂੰ।
ਤੁਸੀਂ ਪੂਰੇ ਖੁਸ਼ ਹੋਵੋਗੇ ਵੈਰਾਈਟੀ?
ਹਾਂਜੀ, ਬਹੁਤ ਵਧੀਆ ਵੈਰਾਈਟੀ ਹੈ ਜੀ।
ਤਿੰਨ ਚਾਰ ਵੈਰਾਈਟੀਆਂ ਹੋਰ ਵੀ ਲੱਗੀਆਂ ਆਪਣੇ?
ਹਾਂਜੀ।
ਠੀਕ ਹੈ ਬਾਈ ਜੀ।
ਉਹਦੇ ਨਾਲ ਮੁਕਾਬਲੇ ਉਹਦੇ ਮੁਕਾਬਲੇ 'ਚੋਂ ਖਰਚਾ ਬਹੁਤ ਘੱਟ ਹੈ ਜੀ ਇਹਦਾ। ਇੱਕ ਸਪਰੇਅ ਹੋਈ ਹੈ ਜੀ ਇਹਦੇ, ਡੇਢ ਕੁ ਗੱਟਾ ਬਸ ਯੂਰੀਆ ਦਾ ਲੱਗਿਆ ਜੀ।
ਕੋਈ ਚੱਲਣ 'ਚ ਦਿੱਕਤ ਹੋਵੇ?
ਨਾ, ਕੋਈ ਚੱਲਣ ਦੀ ਦਿੱਕਤ ਨਹੀਂ ਆਈ ਜੀ, ਇੱਕ ਸਾਰ ਖੜਾ ਵਧੀਆ ਜੀ।
ਠੀਕ ਹੈ ਬਾਈ ਜੀ।
ਪੂਰਾ ਵਧੀਆ ਜੀ।
ਬੜਾ ਬੂਟਾ ਵੀ ਦਿਖਾ ਦਿਓ ਕਿਸਾਨ ਭਰਾਵਾਂ ਨੂੰ।
ਹਾਂਜੀ।
ਤੇ
ਆਹ ਦੇਖੋ ਜਿਹੜੇ
ਇਹ ਦੇਖੋ ਕਿਸਾਨ ਭਰਾਵੋ, ਬੂਟਾ ਦੇਖ ਲਓ ਤੇ ਟਿਲਰਿੰਗ ਦੇਖ ਲਓ ਤੁਸੀਂ ਤੇ ਬੱਲੀ ਦਾ ਸਾਈਜ਼ ਦੇਖ ਲਓ। ਇਹ ਵੀਰ ਨਾਲ ਗੱਲਬਾਤ ਕਰੀ, ਇਹ ਕਹਿੰਦੇ ਵੀ ਅਸੀਂ ਤਾਂ ਵੈਰਾਈਟੀ ਤੋਂ ਬਹੁਤ ਖੁਸ਼ ਹਾਂ ਜੀ, ਅਗਲੇ ਸਾਲ ਵਧਾਵਾਂਗੇ। ਤੋ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਕੋਈ ਵੀ ਨਵੀਂ ਕੰਪਨੀ ਆਉਂਦੀ ਆ, ਨਵੀਂ ਵੈਰਾਈਟੀ ਝੋਨੇ ਜਾਂ ਕਣਕ ਦੀ ਆਉਂਦੀ ਆ, ਤਾਂ ਕਿੱਲਾ ਦੋ ਕਿੱਲੇ ਟਰਾਇਲ ਜ਼ਰੂਰ ਕਰਿਆ ਕਰੋ, ਸਾਰਾ ਵਾਹਣ ਨਾ ਬੀਜਿਆ ਕਰੋ। ਸੋ ਕਿਸਾਨ ਭਰਾ ਨਾਲ ਗੱਲ ਕਰੀ, ਬਹੁਤ ਵਧੀਆ ਲੱਗਿਆ। ਸੋ ਸਾਰੇ ਕਿਸਾਨ ਭਰਾ ਸਾਡੇ ਚੈਨਲ ਤੇ ਜੁੜੇ ਰਹੋ। ਚਾਂਦ ਹਾਈਬ੍ਰਿਡ ਸੀਡ ਕੰਪਨੀ ਦੇ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਆਵਾਂਗੇ, ਝੋਨੇ ਦੀਆਂ, ਮੱਕੀ ਦੀਆਂ।